ਜ਼ਿਲ੍ਹਾ ਪਠਾਨਕੋਟ ਦੀ ਸੜਕ ਸੁਰੱਖਿਆ ਫੋਰਸ ਵੱਲੋਂ ਲਗਾਏ ਗਏ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਪੌਦੇ। ਅੱਜ ਸੜਕ ਸੁਰੱਖਿਆ ਫੋਰਸ ਦੇ ਐਸਐਸਪੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੜਕ ਸੁਰੱਖਿਆ ਫੋਰਸ ਵੱਲੋਂ ਵੱਖ-ਵੱਖ ਥਾਵਾਂ ਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਲਗਾਏ ਗਏ ਪੌਦੇ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਏਐਸਆਈ ਵਿਜੇ ਕੁਮਾਰ, ਧੀਰਜ ਕੁਮਾਰ, ਹੈੱਡ ਕਾਂਸਟੇਬਲ ਹੈਪੀ, ਲਖਵੀਰ ਅਤੇ ਹਰਦੀਪ ਨੇ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਵੀਹ ਤੋਂ ਵੱਧ ਪੌਦੇ ਲਗਾਏ ਗਏ ਹਨ ਅਤੇ ਉਹਨਾਂ ਕਿਹਾ ਕਿ ਹਰ ਇੱਕ ਇਨਸਾਨ ਨੂੰ ਪੌਦੇ ਜ਼ਰੂਰ ਲਗਾਉਣੇ ਚਾਹੀਦੇ ਹਨ, ਇਹਨਾਂ ਤੋਂ ਹੀ ਸਾਨੂੰ ਸ਼ੁੱਧ ਹਵਾ ਮਿਲਦੀ ਹੈ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਯੋਗ ਐਸਐਸਪੀ ਸਾਹਿਬ ਸੜਕ ਸੁਰੱਖਿਆ ਫੋਰਸ ਦੇ ਮੁਤਾਬਕ ਜਿਹੜੇ ਅੱਜ ਮੁਹਿੰਮ ਚੱਲੀ ਆ ਬੂਟਿਆਂ ਲਾਉਣ ਦੀ, ਉਹ ਅੱਜ ਆਪਾਂ ਵੀਹ ਬੂਟੇ ਲਾਏ ਨੇ ਤੇ ਜਿਹੜੇ ਵਾਤਾਵਰਨ ਨੂੰ ਜਿਹੜੀ ਸੰਤੁਸ਼ਟ ਰੱਖਣ ਵਾਸਤੇ। ਗਰਮੀ ਦਾ ਮੌਸਮ ਚੱਲ ਰਿਹਾ, ਹਰ ਇੱਕ ਵਿਅਕਤੀ ਨੂੰ ਇੱਕ ਇੱਕ ਦੋ ਦੋ ਬੂਟਾ ਗਰਮੀਆਂ ਵਿੱਚ ਜ਼ਰੂਰ ਲਾਉਣਾ ਚਾਹੀਦਾ, ਜਿਹਦੇ ਕਰਕੇ ਵੀ ਵਾਤਾਵਰਨ ਹਵਾ ਦਾ ਜਿਹੜਾ ਸੰਤੁਸ਼ਟ ਰਹੇ।